ਪਰ ਇੱਕ ਗੱਲ ਵਿੱਚੋਂ ਮੈਨੂੰ ਯਾਦ ਆ ਗਈ, ਉਹ ਸਮੇਂ ਮੁਤਾਬਕ ਮੈਂ ਕਹਿ ਦਿਆਂ, ਇਹ ਵੀ ਕੰਮ ਦੀ ਹੈ, ਮੌਕੇ ਤੇ ਆ ਗਈ, ਕੁਦਰਤੀ ਵਿਸ਼ਾ ਨਹੀਂ ਸੀ। ਪ੍ਰਵਾਸ ਕਰਨਾ ਕੁਦਰਤ ਦੇ ਨਿਯਮਾਂ ਦੇ ਮੁਤਾਬਕ ਹੈ। ਪੰਛੀ, ਪਸ਼ੂ ਪੰਛੀ ਵੀ ਪ੍ਰਵਾਸ ਕਰਦੇ ਹੈ, ਭਾਵੇਂ ਇੱਕ ਥਾਂ ਛੱਡ ਕੇ ਦੂਜੀ ਥਾਵਾਂ ਤੇ ਜਾਂਦੇ ਹੈ। ਪ੍ਰਵਾਸ ਕੁਦਰਤੀ ਨਿਯਮ ਹੈ, ਪਰ ਯਾਦ ਰੱਖਿਓ, ਨਹੀਂ ਯਕੀਨ ਕੱਲ੍ਹ ਨੂੰ ਗੱਡੀ ਲੈ ਕੇ ਵਗ ਜਾਓ, ਦੇਖ ਆਇਓ, ਦੇਖ ਆਇਓ। ਉਹ ਪੰਛੀ ਇੱਥੇ ਆ ਕੇ ਨਾ ਤਾਂ ਆਲ੍ਹਣੇ ਬਣਾਉਂਦੇ ਆ, ਪੱਕਾ ਟਿਕਾਣਾ ਨਹੀਂ ਬਣਾਉਂਦੇ, ਬੱਚੇ ਪਿੱਛੇ ਛੱਡ ਆਉਂਦੇ ਆ, ਦਾਣਾ ਚੁਗਿਆ ਕਿ ਮੌਸਮ ਦਾ ਪ੍ਰਵਾਸ ਕਰਨਾ ਪਿਆ, ਬਸ ਉਦੋਂ ਬਾਅਦ ਵਾਪਸ ਚਲੇ ਜਾਣਾ ਉਹਨਾਂ ਨੇ। ਬਸ ਮਨੁੱਖ ਵੀ ਪਹਿਲਾਂ ਪ੍ਰਵਾਸ ਇੱਦਾਂ ਹੀ ਕਰਦਾ ਸੀ ਜਾਣਾ, ਪਰ ਲੋੜਵੰਦ ਪ੍ਰਵਾਸ ਕਰਦਾ ਸੀ, ਬੱਚੇ ਇੱਧਰ ਹੀ ਛੱਡ ਜਾਂਦੇ ਸੀ, ਉੱਧਰੋਂ ਕਮਾਈ ਕਰ ਕਰਕੇ ਇੱਧਰ ਭੇਜਦੇ ਰਹਿੰਦੇ, 10-20 ਸਾਲਾਂ 'ਚ ਕਮਾਈ ਕਰਕੇ ਫਿਰ ਆਪ ਵੀ ਇੱਧਰ ਹੀ ਆ ਜਾਂਦਾ ਸੀ। ਇਹ ਕੁਦਰਤੀ ਪ੍ਰਵਾਸ ਹੈ। ਪ੍ਰਵਾਸ ਅੱਜ ਸਾਰਾ ਲੁੰਗ ਲਾਣਾ ਚੱਕ ਕੇ ਬਾਹਰ ਹੀ ਤੁਰ ਜਾਂਦੇ, ਇਹ ਕੁਦਰਤੀ ਪ੍ਰਵਾਸ ਨਹੀਂ। ਬੋਲੋ ਸਤਨਾਮ। ਮਾਫ ਕਰਨਾ, ਤੁਸੀਂ ਨਾ ਜਾਇਓ। ਹਾਂਜੀ, ਉਹ ਵੀ ਲੋੜਵੰਦ ਕਮਾਉਣ, ਅੱਜ ਅਮੀਰ ਜਾਂਦੇ ਆ, ਲੋੜਵੰਦ ਕਮਾਉਣ ਜਾਂਦਾ ਸੀ ਉਹ ਵੀ ਗਰੀਬ, ਪਰ ਅੱਜ ਤਾਂ ਕਿਉਂਕਿ ਗਰੀਬ ਤਾਂ 25-30 ਲੱਖ ਇੱਥੋਂ ਲਓ, ਅੱਜ ਉਲਟ ਕੰਮ ਹੋਇਆ ਪਿਆ, ਅੱਜ ਅਮੀਰ ਜਾਂਦੇ ਆ। ਹਾਂਜੀ, ਅਮੀਰ ਜਾਂਦੇ ਨੇ ਅੱਜ, ਕਮਾਲ ਹੋ ਗਈ। ਤੇ ਮੈਂ ਪੜ੍ਹਿਆ ਵੀ ਸਾਡੇ ਵਾਲੇ ਕੈਨੇਡਾ ਜਾਂਦੇ ਨੇ, ਕੈਨੇਡਾ ਵਾਲੇ ਜਿਹੜੇ ਗੋਰੇ ਉੱਥੇ ਦੇ ਨਾਗਰਿਕ ਸਿਟੀਜ਼ਨ ਹੈ, ਉਹ ਕੈਨੇਡਾ ਛੱਡ ਛੱਡ ਕੇ ਬਾਹਰ ਭੱਜੇ ਜਾਂਦੇ ਆ ਕੈਨੇਡਾ ਨੂੰ। ਕੱਲ੍ਹ ਹੀ ਅਖਬਾਰ 'ਚ ਖਬਰ ਪੜ੍ਹੀ, ਪਿਛਲੇ 3 ਸਾਲਾਂ ਦੇ ਵਿੱਚ 2,70,000 ਗੋਰੇ ਉੱਥੋਂ ਚਲੇ ਗਏ ਛੱਡ ਕੇ ਦੇਸ਼, ਕੈਨੇਡਾ ਛੱਡ ਕੇ ਚਲੇ ਗਏ, ਕੈਨੇਡਾ ਛੱਡ ਕੇ ਚਲੇ ਗਏ ਜੀ। ਹਾਂ, ਪੜ੍ਹ ਸਕਦੇ ਹੋ ਤੁਸੀਂ, ਖਿਆਲ ਕਰਿਆ ਕਰੋ ਉਹਨਾਂ ਗੱਲਾਂ ਦਾ, ਚਲੇ ਗਏ। ਹਾਂਜੀ, ਸੋ ਕਹਿਣ ਦਾ ਭਾਵ ਇਹ ਪ੍ਰਵਾਸ ਦਾ ਨਿਯਮ ਹੈ, ਨਿਯਮ ਹੈ। ਸੋ ਆਪਣੇ ਇਹੀ ਬਸ ਖਿਆਲ ਰੱਖੋ ਵੀ ਇੱਥੇ ਹੀ, ਇੱਥੇ ਹੀ ਵਾਪਸ ਇੱਥੇ ਹੀ ਆਉਣਾ ਹੈ। ਆ ਗੁਰੂ ਪੀਰਾਂ ਦੀ ਧਰਤੀ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਬਸ ਇਹ ਪ੍ਰਵਾਸ ਦਾ ਨਿਯਮ ਤੁਹਾਨੂੰ ਮੈਂ ਦੱਸਤਾ। ਮਾਫ ਆਉਣਾ ਨਾ ਆਉਣਾ ਤੁਹਾਡੀ ਮਰਜ਼ੀ, ਕਿਉਂ ਮੈਂ ਤਾਂ ਬਿਆਨ ਕਰ ਹੀ ਦੇਣਾ ਹੁੰਦਾ ਸੱਚ ਨੂੰ, ਗੱਲ ਖਤਮ ਹੈ। ਤੇ ਨਹੀਂ ਫਿਰ ਹਾਲਤ ਕੀ ਹੁੰਦੀ ਹੈ, ਮੈਂ ਤੁਹਾਨੂੰ ਵਰਤੀ ਗੱਲ ਦੱਸਦਾ ਇੱਕ, ਇਹ ਵਰਤੀ ਗੱਲ ਹੈ। ਅਸੀਂ ਪ੍ਰਚਾਰ ਕਰਨ ਗਏ, ਪ੍ਰਚਾਰ ਦੇ ਵਿੱਚ ਤੇ ਗਏ ਸੀ 2-3 ਮਹੀਨੇ। ਉਹ ਜਿਹੜੇ ਘਰ ਵਿੱਚ ਅਸੀਂ ਰਹਿੰਦੇ ਸੀ ਨਾ, ਸਟੇ ਸੀ ਸਾਡੀ, ਉਹਦੇ ਘਰ ਦੇ ਕੋਲੇ ਸਾਹਮਣੇ ਪਾਰਕ ਸੀ। ਤੇ ਹੁਣ ਦਿਨੇ ਜਦੋਂ ਵਿਹਲ ਦਾ ਸਮਾਂ ਹੁੰਦਾ, ਮੈਂ ਪਾਰਕ ਵਿੱਚ ਚਲਾ ਜਾਂਦਾ। ਉੱਥੇ ਆਪਣੇ ਇੱਧਰੋਂ ਗਏ ਜਿਹੜੇ ਬਜ਼ੁਰਗ ਬਾਪੂ ਬੈਠੇ ਹੁੰਦੇ 10-15 ਜਾਣੇ, ਚਲੋ ਉਹਨਾਂ ਨਾਲ ਜਾਣ ਪਛਾਣ ਹੋ ਗਈ, ਗੱਲਬਾਤ ਖੁੱਲ੍ਹ ਗਈ, ਵਧੀਆ ਗੱਲਾਂ ਬਾਤਾਂ ਕਰੀ ਜਾਂਦੇ, ਪੁੱਛਦੇ ਹੋ ਕੁਛ ਬਾਣੀ ਦੀਆਂ ਗੱਲਾਂ, ਇਤਿਹਾਸ ਦੀਆਂ। ਇੱਦਾਂ ਜਿਸ ਵੇਲੇ ਮੇਲ ਮਿਲਾਪ ਕਾਫੀ ਬਣ ਗਿਆ ਤੇ ਮੈਂ ਇੱਕ ਦਿਨ ਸਹਿਜ ਸੁਭਾਅ ਪੁੱਛ ਲਿਆ, ਮੈਂ ਕਿਹਾ ਬਜ਼ੁਰਗੋ ਤੁਸੀਂ ਕੀ ਮਹਿਸੂਸ ਕਰਦੇ ਹੋ ਇੱਥੇ ਆਏ ਹੋ, ਤੁਸੀਂ ਇੱਥੇ ਰਹਿੰਦੇ ਹੋ ਪੱਕੇ ਤੌਰ ਤੇ? ਜਦੋਂ ਇੰਨਾ ਕਿਹਾ ਮੈਂ ਤੇ ਵਿੱਚੋਂ ਬਜ਼ੁਰਗ ਬੋਲੇ, ਕਹਿੰਦੇ ਗਿਆਨੀ ਜੀ ਅੱਜ ਕਹਿੰਦੇ ਤੁਸੀਂ ਗੱਲ ਹੋਰ ਹੀ ਛੇੜਤੀ, ਕਹਿੰਦੇ ਵਧੀਆ ਤੁਸੀਂ ਗੁਰਬਾਣੀ ਦੀ ਗੱਲ ਸੁਣਾ ਜਾਂਦੇ ਸੀ ਇਤਿਹਾਸ ਦੀ, ਕਹਿੰਦੇ ਆਹ ਅੱਜ ਤੁਸੀਂ ਪੰਗਾ ਖੜ੍ਹਾ ਕਰਤਾ। ਮੈਂ ਸਮਝ ਗਿਆ ਵੀ ਕਿਸੇ ਦੁੱਖ ਦੀ ਰਗ ਤੇ ਹੱਥ ਰੱਖਿਆ ਗਿਆ।
ਕਹਿੰਦੇ, ਗਿਆਨੀ ਜੀ, ਆਹ ਤੁਸੀਂ ਅੱਜ ਕਿਹੜੀਆਂ ਗੱਲਾਂ 'ਚ ਪੈ ਗਏ? ਮੈਨੂੰ ਗਿਆਨੀ ਜੀ ਕਹਿੰਦੇ ਸੀ, ਚਲੋ ਸਾਡਾ। ਕਹਿੰਦੇ, ਵਧੀਆ ਚੱਲਦਾ ਸੀ ਆਪਣਾ ਕਈ ਦਿਨਾਂ ਦਾ ਕਥਾ ਵਾਰਤਾ ਦਾ ਕੰਮ। ਮੈਂ ਨਹੀਂ ਬਜ਼ੁਰਗੋ, ਸਾਨੂੰ ਐਂ ਜੇ ਰਹਿੰਦਾ ਵੀ ਤਜਰਬਾ ਹੋ ਜਾਂਦਾ, ਤੁਰਦੇ ਫਿਰਦੇ ਹਾਂ ਅਸੀਂ ਵੀ, ਦੱਸੀ ਜਾਂਦੀ ਹੈ ਗੱਲ। ਕਹਿੰਦੇ, ਫਿਰ ਗਿਆਨੀ ਜੀ, ਹੁਣ ਤੁਹਾਨੂੰ ਝੂਠ ਤਾਂ ਅਸੀਂ ਬੋਲ ਨਹੀਂ ਸਕਦੇ। ਮੈਂ ਕਿਹਾ, ਬੋਲਣਾ ਵੀ ਕਾਹਤੇ, ਮੈਨੂੰ ਕੱਲਾ ਕਿਤੇ ਨਹੀਂ ਆਪਾਂ ਬੋਲਦੇ, ਚਲੋ। ਤੇ ਮੈਂ ਦੱਸੋ, ਕਹਿੰਦੇ ਵੀ ਬੱਚੇ ਤਾਂ ਗਏ ਕੰਮਾਂ ਤੇ। ਮੈਂ ਕਿਹਾ ਜਾਣੇ ਸੀ ਉਹ ਤਾਂ। ਦੋ ਤਿੰਨ ਨੇ ਤਾਂ ਟਿਫਨ ਕਹਿੰਦੇ ਅਸੀਂ ਪ੍ਰਸ਼ਾਦਾ ਨਾਲ ਹੀ ਲਿਆਏ ਵੀ ਜੇ ਵਾਰੀ ਵਾਰੀ ਆਉਣਾ ਜਾਣਾ ਔਖਾ ਹੈ। ਕੁਝ ਕੁ ਕਹਿੰਦੇ ਵੀ ਉਹ ਸਾਡੇ ਉਹ ਥੋੜ੍ਹਾ ਜਿਹਾ ਇੱਦਾਂ ਦੀ ਜੌਬ ਹੈ, ਸੁਬਾਹ ਟਾਈਮ ਨਹੀਂ ਹੁੰਦਾ ਵੀ ਮੈਂ ਜਾ ਕੇ ਬ੍ਰੈਡ ਖਾ ਆਊਂਗਾ। ਮੈਂ ਚਲੋ ਠੀਕ ਹੈ। ਫੀਲ ਕੀ ਕਰਦੇ ਹੋ, ਮਹਿਸੂਸ ਕੀ ਕਰਦੇ ਹੋ, ਤੁਸੀਂ ਆਮ ਇੱਥੇ ਰਹਿੰਦੇ ਖੁਸ਼ ਹੋ? ਇੰਨਾ ਕਿਹਾ, ਥੋੜ੍ਹਾ ਕੁ ਤਾਂ ਅੱਖਾਂ ਵੀ ਮੈਨੂੰ ਲੱਗਿਆ ਭਰ ਆਈਆਂ। ਕਹਿੰਦਾ, ਗਿਆਨੀ ਜੀ, ਉੱਲੂ ਦੇਖਿਆ ਤੁਸੀਂ ਉੱਲੂ? ਮੈਨੂੰ ਕਹਿੰਦੇ ਬੋਲੀ। ਮੈਂ ਕਿਹਾ ਹਾਂ। ਕਹਿੰਦੇ, ਉਹ ਉੱਲੂ ਕਦੋਂ ਦੇਖਦੇ ਹੁੰਦੇ ਨੇ? ਮੈਂ ਕਿਹਾ ਰਾਤ ਨੂੰ। ਉਹ ਤਾਂ ਕਹਿੰਦੇ ਰਾਤ ਦੇ ਉੱਲੂ ਹੁੰਦੇ ਆ। ਹਾਂ, ਝਾਕੀ ਜਾਂਦੇ ਨੇ। ਹਾਂ, ਉਸੇ ਵੇਲੇ ਅੱਖਾਂ ਭਰ ਕੇ ਕਹਿੰਦੇ ਗਲਾ ਭਰਿਆ ਆ। ਕਹਿੰਦੇ ਫਿਰ ਗਿਆਨੀ ਜੀ, ਸੱਚ ਪੁੱਛੋ, ਅਸੀਂ ਦਿਨ ਦੇ ਉੱਲੂ ਆ, ਇੱਥੇ ਪਾਰਕਾਂ 'ਚ ਬੈਠੇ ਝਾਕੀ ਜਾਂਦੇ ਆ। ਬੋਲੋ ਸਤਨਾਮ। ਹਾਂਜੀ, ਐਂ ਝਾਕੀ ਜਾਂਦੇ। ਸੁਸਤ ਉਦਾਸ। ਮੈਨੂੰ ਮਿਲੇ ਸੀ ਜੀ, ਮਿਲੇ ਸੀ। ਹਾਂਜੀ, ਰਹੋ ਵਿਚਾਰ। ਵਿੱਚੋਂ ਗੱਲ ਆ ਗਈ ਸੀ ਨਾ ਮੌਕੇ ਤੇ, ਜੋ ਕਹਾਉਣਾ ਮਾਲਕ ਨੇ, ਵਿੱਚੋਂ ਪ੍ਰਕਰਨ 'ਚ ਗੱਲ ਆਪੇ ਆ ਜਾਂਦੀ ਹੈ। ਗੱਲ ਚੱਲੀ ਸੀ ਅਦਭੁਤ ਖੇਡ ਤੇ, ਵਿੱਚੋਂ ਮਸਲਾ ਆ ਗਿਆ ਸੀ ਤਾਂ ਅਦਭੁਤ ਖੇਡ ਹੈ। ਜਾਂਦੇ ਨੇ ਪੰਛੀ ਵੀ ਜਾਂਦੇ ਨੇ, ਪਸ਼ੂ ਵੀ ਪ੍ਰਵਾਸ ਕਰਦੇ ਐ, ਪਰ ਨਿਯਮ ਹੈ ਕੋਈ, ਕੋਈ ਨਿਯਮ ਹੈ ਤੇ ਆਪਾਂ ਵੀ ਉਹ ਨਿਯਮ ਨਾ ਤੋੜੀਏ, ਨਾ ਤੋੜੀਏ। ਇਹ ਗੁਰੂ ਪੀਰਾਂ ਦੀ ਧਰਤੀ ਜੋ ਅਪਣੱਤ ਚਾਹੀਦੀ ਹੈ ਨਾ, ਅਪਣੱਤ ਚਾਹੀਦਾ। ਸਾਡਾ ਪੰਜਾਬ, ਜਿਹਨੂੰ ਪਹਿਲਾਂ ਮਦਰ ਦੇਸ਼ ਕਹਿੰਦੇ ਹੁੰਦੇ ਸੀ, ਠੀਕ ਹੈ ਨਾ, ਅਪਣੱਤ, ਸੱਚੀ ਅਪਣੱਤ ਚਾਹੀਦੀ ਹੈ, ਉਹ ਬਣਾ ਕੇ ਰੱਖਿਓ ਤੇ ਇਹ ਨਾ ਹੋਵੇ ਕਿਤੇ ਖਾਲੀ ਕਰਦੇ ਤੁਰੇ ਜਾਓ। ਇਹ ਮੈਂ ਤਾਂ ਵੱਧ ਕਿਹਾ ਕਿਉਂਕਿ ਲਾਈਵ ਜਾ ਰਿਹਾ, ਇਕੱਲੇ ਤੁਸੀਂ ਨਹੀਂ ਸੁਣਦੇ। ਇਹ ਗੱਲ ਅੱਜ ਦੀ ਪਤਾ ਨਹੀਂ ਕਿੱਥੋਂ ਤੱਕ ਗਈ। ਰਹੋ ਵਿਚਾਰ।